ਪੂਰੀ ਦੁਨੀਆ ਦੇ ਵਿੱਚ ਦੇਸ਼ ਦਾ ਅਤੇ ਪੰਜਾਬ ਦਾ ਨਾਮ ਚਮਕਾਉਣ ਵਾਲਾ ਮਸ਼ਹੂਰ ਪੰਜਾਬੀ ਗਾਇਕ diljit dosanjh ਆਪਣੇ ਹੀ ਦੇਸ਼ ਦਾ ਗੱਦਾਰ ਨਿਕਲਿਆ। ਇਹ ਅਸੀਂ ਨਹੀਂ, Federation of Western Cine Employees ਯਾਨੀ ਕਿ F W I C E ਦੇ ਵੱਲੋਂ ਕਿਹਾ ਗਿਆ ਹੈ। ਉਹਨਾਂ ਦੀ ਆਉਣ ਵਾਲੀ ਫਿਲਮ Sardaar ji ਤਿੰਨ ਦੇ trailer ਦੇ ਵਿੱਚ ਪਾਕਿਸਤਾਨੀ ਅਦਾਕਾਰਾ hania aamir ਦੀ ਭੂਮਿਕਾ ਦਿਖਾਈ ਦੇਣ ਤੋਂ ਬਾਅਦ ਫਿਲਮ ਨੂੰ ਬੈਨ ਕਰਨ ਦੀ ਮੰਗ ਜ਼ੋਰ ਫੜ ਰਹੀ ਹੈ ਤੇ ਹੁਣ ਸਿਰਫ ਫਿਲਮ ਹੀ ਨਹੀਂ ਸਗੋਂ diljit dosanjh ਅਤੇ ਫਿਲਮ ਦੇ ਨਿਰਮਾਤਾਵਾਂ ਨੂੰ ਵੀ ਬੈਨ ਕਰਨ ਦੀ ਮੰਗ ਉੱਠ ਗਈ ਹੈ। Federation of Western Cine Employees ਯਾਨੀ ਕਿ F W I C E ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕਰਦਿਆਂ diljit dosanjh, Gunbir Singh Sidhu, Manmord Sidhu ਅਤੇ ਡਾਇਰੈਕਟਰ ਅਮਰ ਹੁੰਦਲ ਖਿਲਾਫ ਸਖਤ ਨਿੰਦਾ ਜਤਾਈ ਹੈ ਅਤੇ ਦੋਸ਼ ਲਾਇਆ ਹੈ ਕਿ ਉਹਨਾਂ ਨੇ ਪਾਕਿਸਤਾਨੀ ਅਦਾਕਾਰਾ ਨੂੰ ਫਿਲਮ sardaar ji 3 ਦੇ ਵਿੱਚ ਲੈ ਕੇ ਰਾਸ਼ਟਰੀ ਭਾਵਨਾਵਾਂ ਦੀ ਉਲੰਘਣਾ ਕੀਤੀ ਹੈ। F W I C E ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਅਤੇ ਜਾਣਕਾਰੀ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੂੰ ਵੀ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ diljit dosanjh ਦਾ ਪਾਸਪੋਰਟ ਤੁਰੰਤ ਰੱਦ ਕੀਤਾ ਜਾਵੇ ਅਤੇ ਉਹਨਾਂ ਦੀ ਭਾਰਤੀ ਨਾਗਰਿਕਤਾ ਵੀ ਖਤਮ ਕੀਤੀ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ F W I C E ਨੇ F W I C E ਨੇ ਇਹ ਵੀ ਦੱਸਿਆ ਕਿ hania aamir ਨੇ ਭਾਰਤ ਵਿਰੁੱਧ ਅਤੇ ਭਾਰਤੀ ਫੌਜ ਵਿਰੁੱਧ ਕਾਫੀ ਕੁਝ ਕਿਹਾ ਸੀ। ਜਦੋਂ ਭਾਰਤ ਨੇ ਆਪਰੇਸ਼ਨਸ ਸਿੰਦੂਰ ਨੂੰ ਅੰਜਾਮ ਦਿੱਤਾ ਸੀ, ਉਸ ਸਮੇਂ ਉਸ ਦੇ ਵੱਲੋਂ ਭਾਰਤ ਦੇ ਖਿਲਾਫ ਬੋਲ ਬੋਲੇ ਗਏ ਸੀ। ਉਹਨਾਂ ਨੂੰ ਭਾਰਤੀ ਫਿਲਮ ਦੇ ਵਿੱਚ ਲੈਣਾ ਸ਼ਹੀਦਾਂ ਦੀ ਤੋਹੀਨ ਹੋਵੇਗੀ। ਫੈਡਰੇਸ਼ਨ ਨੇ ਭਾਰਤ ਦੇ ਸਾਰੇ O T T ਪਲੇਟਫਾਰਮਾਂ ਨੂੰ ਅਪੀਲ ਕੀਤੀ ਹੈ ਕਿ ਉਹ ਦਿਲਜੀਤ ਦੇ ਨਾਲ ਸਾਰੇ ਸਮਝੌਤੇ ਤੋੜ ਦੇਣ ਅਤੇ ਨਾਲ ਹੀ ਉਹਨਾਂ ਸਾਰੇ ਫਿਲਮ ਨਿਰਮਾਤਾਵਾਂ ਨੂੰ ਅਤੇ ਫਿਲਮ ਫੈਡਰੇਸ਼ਨਾਂ ਨੂੰ ਵੀ ਕਿਹਾ ਗਿਆ ਕਿ ਉਹ ਦਿਲਜੀਤ ਨਾਲ ਭਵਿੱਖ ਦੇ ਵਿੱਚ ਕੋਈ ਵੀ ਕੰਮ ਨਾ ਕਰਨ।